ਪੰਜਾਬੀ ਕੁੜੀ ਨੇ ਵਿਦੇਸ਼ 'ਚ ਗੱਡੇ ਝੰਡੇ। ਆਸਟ੍ਰੇਲੀਅਨ ਆਰਮੀ 'ਚ ਲੈਫਟੀਨੈਂਟ ਬਣੀ ਪੰਜਾਬੀ ਕੁੜੀ, ਪਰਿਵਾਰ ਨੂੰ ਹੀ ਨਹੀਂ ਪੂਰੇ ਪਿੰਡ ਨੂੰ ਹੋ ਰਿਹਾ ਮਾਣ ਮਹਿਸੂਸ। ਵਿਦੇਸ਼ਾਂ ਦੀ ਧਰਤੀ ਤੇ ਵੀ ਬਹੁਤ ਸਾਰੇ ਪੰਜਾਬੀ ਨੌਜਵਾਨ ਸਫਲਤਾ ਦੀਆਂ ਕਹਾਣੀਆਂ ਲਿਖ ਚੁੱਕੇ ਹਨ। ਅਜਿਹੀ ਹੀ ਪੰਜਾਬੀ ਧੀ ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਆਪਣੀ ਕਾਬਲੀਅਤ ਦੀ ਬਦੌਲਤ ਆਸਟ੍ਰੇਲੀਅਨ ਆਰਮੀ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਜਾ ਪਹੁੰਚੀ ਹੈ। ਗੁਰਦਾਸਪੁਰ ਦੇ ਨਜ਼ਦੀਕੀ ਨਵਾਂ ਪਿੰਡ ਬਹਾਦਰ ਦੀ ਰਹਿਣ ਵਾਲੀ ਗੁਰਪ੍ਰੀਤ ਆਪਣੇ ਤਾਇਆ ਜੀ ਕੋਲ ਦੋ ਹਜ਼ਾਰ ਚੌਦਾਂ ਦੇ ਵਿੱਚ ਸੈਨਿਕ ਸਕੂਲ ਗੁਰਦਾਸਪੁਰ ਵਿੱਚ ਬਾਰ੍ਹਵੀਂ ਕਰਨ ਤੋਂ ਬਾਅਦ ਆਸਟ੍ਰੇਲੀਆ ਚਲੀ ਗਈ ਸੀ। ਉੱਥੇ ਉਸਨੇ ਅਕਾਊਂਟਸ ਵਿੱਚ ਗ੍ਰੈਜੂਏਸ਼ਨ ਕੀਤੀ, ਪਰ ਫੌਜੀ ਪਿਤਾ ਦੀ ਧੀ ਹੋਣ ਕਾਰਨ ਉਸਦਾ ਸੁਪਨਾ ਫੌਜ ਦੇ ਵਿੱਚ ਹੀ ਜਾਣ ਦਾ ਸੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਆਸਟ੍ਰੇਲੀਅਨ ਆਰਮੀ ਵਿੱਚ ਕਲਰਕ ਦੇ ਤੌਰ ਤੇ ਭਰਤੀ ਹੋਈ ਅਤੇ ਆਪਣੀ ਕਾਬਲੀਅਤ ਦੇ ਬਦੌਲਤ ਚਾਰਾਂ ਸਾਲਾਂ ਵਿੱਚ ਹੀ ਟੈਸਟ ਪਾਸ ਕਰਦੀ ਹੋਈ ਲੈਫਟੀਨੈਂਟ ਬਣ ਗਈ। ਉਸ ਦੀ ਇਸ ਸਫਲਤਾ ਤੇ ਪਿੰਡ ਵਿੱਚ ਰਹਿਣ ਵਾਲੇ ਉਸਦੇ ਪਰਿਵਾਰ ਸਮੇਤ ਪੂਰੇ ਪਿੰਡ ਨੂੰ ਮਾਣ ਮਹਿਸੂਸ ਹੋ ਰਿਹਾ ਤੇ ਸਰਪੰਚ ਸਮੇਤ ਪੂਰੀ ਪੰਚਾਇਤ ਅਤੇ ਪਿੰਡ ਦੇ ਲੋਕਾਂ ਨੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਧੀ ਦੇ ਲੈਫਟੀਨੈਂਟ ਬਣਨ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਤਾਂ ਪਿੰਡ ਵਾਸੀਆਂ ਨੇ ਅਤੇ ਪੂਰੀ ਪੰਚਾਇਤ ਦੇ ਮੈਂਬਰਾਂ ਨੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਗੁਰਪ੍ਰੀਤ ਕੌਰ ਦੇ ਭਾਰਤ ਵਾਪਸ ਪਰਤਣ ਤੇ ਸਨਮਾਨਿਤ ਕਰਨ ਦੀ ਵੀ ਘੋਸ਼ਣਾ ਕੀਤੀ ਗਈ।
ਜੋ ਬੇਟੀ ਹੈ, ਇਹ ਮੇਰੀ ਭਤੀਜੀ ਲੱਗਦੀ, ਮੈਂ ਤਾਇਆ ਲੱਗਦਾ ਉਹਦਾ।
ਕਿੱਦਾਂ ਦਾ ਲੱਗ ਰਿਹਾ ਅੱਜ ਲੈਫਟੀਨੈਂਟ ਬਣ ਕੇ? ਮਤਲਬ
ਬਹੁਤ ਖੁਸ਼ੀ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਜ਼ਿਆਦਾ।
ਪੂਰੀ ਪੰਚਾਇਤ, ਪਿੰਡ ਵਾਸੀ ਵਧਾਈ ਦੇਣ ਆਏ ਆ।
ਸਾਰੇ ਸਾਰੇ ਬੜੀ ਖੁਸ਼ੀ, ਸਾਰਾ ਪਿੰਡ ਹੀ ਬਹੁਤ ਖੁਸ਼ੀ ਮਨਾ ਰਿਹਾ, ਸਾਰਾ ਇਲਾਕਾ, ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਹਾ, ਬਹੁਤ ਜ਼ਿਆਦਾ ਖੁਸ਼ੀ।
ਲੜਕੀ ਬਾਰੇ ਦੱਸ ਦਿਓ ਕਿ ਕਿੱਦਾਂ ਉਹਦਾ ਸਫ਼ਰ ਸ਼ੁਰੂ ਹੋਇਆ, ਕਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਅੱਗੇ ਵਧੀ ਹੈ?
ਕਦੋਂ ਗਈ ਸੀ?
ਇਹ ਇਹ ਚੌਦਾਂ 'ਚ ਗਈ ਸੀ ਬਾਹਰ। ਇਹ ਪਹਿਲਾਂ ਇਹ ਪੁਲ ਤਿਵੜੀ ਆਰਮੀ ਸਕੂਲ 'ਚ ਪੜ੍ਹਦੀ ਸੀ। ਚੌਦਾਂ ਵਿੱਚ ਇਹਨਾਂ ਪਲੱਸ ਟੂ ਕਰਕੇ ਉਹ ਆਈਲੈਟ ਕਰਕੇ ਅਤੇ ਮੈਂ ਉੱਥੇ ਹੀ ਆਸਟ੍ਰੇਲੀਆ 'ਚ ਰਹਿੰਦਾ ਸੀ, ਇਹ ਮੇਰੇ ਕੋਲ ਗਈ ਸੀ ਉੱਥੇ। ਸਟਾਰਟਿੰਗ ਇਹਨਾਂ ਦੀ ਅਕਾਊਂਟੈਂਟ ਦੀ ਪੜ੍ਹਾਈ ਅਕਾਊਂਟੈਂਟ ਕਰਕੇ ਅਤੇ ਇਹਨਾਂ ਇਹਨਾਂ ਨੇ ਉੱਥੇ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਉੱਥੇ।
ਤੇ ਫਿਰ ਇੱਥੋਂ ਤੱਕ ਕਿੱਦਾਂ ਸਫ਼ਰ ਰਿਹਾ?
ਆਰਮੀ ਦਾ ਆਰਮੀ ਦਾ ਰੁਝਾਨ ਕਿੱਦਾਂ ਬਣਿਆ ਫਿਰ?
ਅਤੇ ਉਹ ਐਕਚੁਅਲੀ ਉਹਦਾ ਡਰੀਮ ਹੀ ਆਰਮੀ ਦਾ ਸੀ, ਸਟਾਰਟਿੰਗ ਛੋਟੀ ਹੁੰਦੀ ਡਰੀਮ ਸੀ।
ਕਾਰਨ?
ਕਾਰਨ ਸੀ ਉਹਦਾ ਡੈਡੀ ਆਰਮੀ 'ਚ ਸੀ, ਜਿਹਨਾਂ ਦੀ ਡੈਥ ਹੋ ਗਈ ਸੀ, ਅਤੇ ਉਹਦਾ ਕਹਿੰਦਾ ਮੈਂ ਵੀ ਆਰਮੀ 'ਚ ਹੀ ਜਾਣਾ। ਅਤੇ ਉਹਦਾ ਬੇਟੀ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ, ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ।
ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ?
ਉਹਦੀ ਤਕਰੀਬਨ ਵੀਹ ਸਾਲ ਦੀ ਨੌਕਰੀ ਕਰਕੇ ਆਏ।
ਕਿਹੜੀ ਪੋਸਟ 'ਤੇ ਸੀ ਉਹ ਰਿਟਾਇਰ ਹੋਏ?
ਹੌਲਦਾਰ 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 ਰਿਟਾਇਰ ਹੋਏ।
ਰਿਟਾਇਰ ਹੌਲਦਾਰ ਤੋਂ ਹੋਏ। ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ, ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉੱਥੇ ਉੱਥੇ ਕੌਣ ਕੌਣ ਹੈ?
ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ, ਜਿਹਦੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ, ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ।
ਗੁੜੀਆ ਜਿਹੜੀ ਗਈ ਆ, ਉਹ ਗੁਰਪ੍ਰੀਤ ਕੌਰ, ਇੱਥੋਂ ਪਲੱਸ ਟੂ ਕਰਕੇ ਦੋ ਹਜ਼ਾਰ ਚੌਦਾਂ 'ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ। ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
Chardikla Time TV ਲਈ ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਖਾਸ ਰਿਪੋਰਟ।